ਮੁਤਾਬਕ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਰੋਡ ਸੇਫ ਸੇਫਟੀ ਮੰਥ ਮਨਾਇਆ ਜਾ ਰਿਹਾ ਹੈ। ਉਹਦੇ ਵਿੱਚ ਅਸੀਂ ਪਬਲਿਕ ਨੂੰ ਕਾਲਜਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਜਾਂ ਟ੍ਰੈਫਿਕ ਜਿਹੜੇ ਚੌਂਕ ਨੇ, ਸਾਡੇ ਸ਼ਹਿਰ ਦੇ ਚੌਂਕ ਨੇ, ਉੱਥੇ ਜਾ ਕੇ ਕੈਂਪ ਲਗਾ ਕੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਅਵੇਅਰ ਕਰ ਰਹੇ ਹਾਂ। ਉਹਨਾਂ ਨੂੰ ਇਹਦੀਆਂ ਜੋ ਇੰਪੋਰਟੈਂਸ ਹੈ, ਜਿਵੇਂ ਹੈਲਮਟ ਹੈ ਜਾਂ ਸੇਫਟੀ ਬੈਲਟ ਹੈ ਜਾਂ ਕੋਈ ਰਿਫਲੈਕਟਰ ਨੇ ਗੱਡੀਆਂ ਦੇ ਜਾਂ ਜਿਹੜੇ ਮਿਰਰ ਲੱਗੇ ਹੁੰਦੇ ਨੇ, back side mirror, rear view mirror, ਉਹਨਾਂ ਦੀ ਜੋ ਇੰਪੋਰਟੈਂਸ ਹੈ ਟ੍ਰੈਫਿਕ ਰੈਗੂਲੇਸ਼ਨ ਵਾਸਤੇ ਜਾਂ ਆਪਣੀ ਸੇਫਟੀ ਵਾਸਤੇ, ਰੋਡ ਸੇਫਟੀ ਵਾਸਤੇ, ਉਹਦੀ ਇੰਪੋਰਟੈਂਸ ਬਾਰੇ ਦੱਸ ਰਹੇ ਹਾਂ। ਬੱਚਿਆਂ ਨੂੰ ਜੋ ਡਰਾਈਵਿੰਗ ਲਾਇਸੈਂਸ ਹੈ ਜਾਂ ਗੱਡੀ ਦੇ ਕਾਗਜ਼ਾਤ ਹੁੰਦੇ ਨੇ, ਉਹਨਾਂ ਦੀ ਕੀ ਇੰਪੋਰਟੈਂਸ ਹੁੰਦੀ ਹੈ, ਜਿਹੜੇ ਟ੍ਰੈਫਿਕ ਸਿਗਨਲਸ ਹੁੰਦੇ ਨੇ, ਸਾਈਨਸ ਹੁੰਦੇ ਨੇ, ਉਹਨਾਂ ਦੀ ਕੀ ਇੰਪੋਰਟੈਂਸ ਹੁੰਦੀ ਹੈ, ਪਾਰਕਿੰਗ ਕਿਵੇਂ ਕਰਨੀ ਹੈ, ਮਤਲਬ ਪ੍ਰੋਪਰ ਵੇ ਨਾਲ ਆਪਾਂ ਨੇ ਰੋਡ ਦੇ ਉੱਤੇ ਆਪਣੀ ਵਹੀਕਲ ਨੂੰ ਯੂਜ਼ ਕਰਨਾ ਹੈ, ਉਹ ਕਿਸ ਤਰ੍ਹਾਂ ਕਰਨਾ ਹੈ, ਉਹ ਵਾਰੀ-ਵਾਰੀ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ। ਅੱਜ ਅਸੀਂ ਇਸੇ ਕੜੀ ਦੇ ਵਿੱਚ ਮਾਨਸਾ ਦੇ ਵਿੱਚ ਜਿਹੜਾ ਸਾਡਾ ਤਿੰਨ ਕੋਨੀ ਚੌਂਕ ਹੈ, ਉੱਥੇ ਇਹ ਕੈਂਪ ਲਗਾਇਆ, ਸਪੈਸ਼ਲ ਕੈਂਪ। ਇਹਦੇ ਵਿੱਚ ਅਸੀਂ ਜਿਹੜੇ ਨੀਡੀ ਪਰਸਨ ਨੇ, ਜਿਨ੍ਹਾਂ ਕੋਲ ਹੈਲਮਟ ਨਹੀਂ ਹੈਗੇ, ਉਹਨਾਂ ਨੂੰ ਫ੍ਰੀ ਆਫ ਕਾਸਟ ਹੈਲਮਟ ਦੇ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਗੱਡੀਆਂ ਤੇ ਰਿਫਲੈਕਟਰ ਨਹੀਂ ਲੱਗੇ ਹੋਏ, ਰਿਫਲੈਕਟਰ ਲਗਾ ਰਹੇ ਹਾਂ। ਜਿਹੜੇ ਟੂ ਵੀਲਰ ਵਾਲੇ ਨੇ ਜਾਂ ਸਾਈਕਲ ਵਾਲੇ ਨੇ, ਜਿਨ੍ਹਾਂ ਨੂੰ ਸਾਨੂੰ ਆਹ ਰਿਫਲੈਕਟਿੰਗ ਜਿਹੜੀ ਜੈਕਟ ਹੁੰਦੀ ਹੈ ਉਹਦੀ ਜ਼ਰੂਰਤ ਹੁੰਦੀ ਹੈ, ਉਹ ਉਹ ਪਵਾ ਰਹੇ ਹਾਂ ਤੇ ਉਹਨਾਂ ਨੂੰ ਇਹਦੀ ਇੰਪੋਰਟੈਂਸ ਬਾਰੇ ਦੱਸ ਰਹੇ ਹਾਂ। ਇਹ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਧੁੰਦ ਦਾ ਮੌਸਮ ਹੈ, ਸਰਦੀ ਦਾ ਮੌਸਮ ਹੈ, ਆਮ ਤੌਰ ਤੇ ਕਈ ਵਾਰ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਆਪਾਂ ਨੂੰ ਪਤਾ ਕਿੰਨੇ ਜ਼ਿਆਦਾ ਐਕਸੀਡੈਂਟਸ ਹੁੰਦੇ ਨੇ। ਜੇ ਗੱਡੀ ਦੀਆਂ ਪ੍ਰੋਪਰ ਲਾਈਟਾਂ ਹੋਣ, ਪ੍ਰੋਪਰ ਰਿਫਲੈਕਟਰ ਲੱਗੇ ਹੋਣ, ਸੇਫਟੀ ਬੈਲਟ ਵਗੈਰਾ ਲਗਾਈ ਹੋਵੇ, ਟੂ ਵੀਲਰਸ ਵਾਲੇ ਨੇ ਹੈਲਮਟ ਪਾਇਆ ਹੋਵੇ, ਤਾਂ ਜਿਹੜੇ ਐਕਸੀਡੈਂਟਸ ਨੇ ਉਹਨਾਂ ਤੋਂ ਬਚਿਆ ਜਾ ਸਕਦਾ। ਤੇ ਬਾਈ ਦਾ ਵੇ ਜੇ ਐਕਸੀਡੈਂਟ ਹੋ ਵੀ ਜਾਵੇ ਤਾਂ ਉਹਦੇ ਵਿੱਚ ਜਿਹੜਾ ਜਾਨੀ ਮਾਲੀ ਨੁਕਸਾਨ ਹੁੰਦਾ ਉਹ ਬਹੁਤ ਘੱਟ ਹੁੰਦਾ, ਮਿਨੀਮਮ ਹੁੰਦਾ। ਮਤਲਬ ਇੱਕ ਛੋਟੀ ਜਿਹੀ ਉਹਦੇ ਵਾਸਤੇ ਜਿਸ ਤਰ੍ਹਾਂ ਸੇਫਟੀ ਬੈਲਟ ਹੈ, ਜਾਂ ਸੇਫਟੀ ਬੈਲਟ ਲੱਗੀ ਹੋਏਗੀ ਤਾਂ ਹੀ ਜਿਹੜੇ ਏਅਰ ਬੈਗ ਨੇ ਗੱਡੀ ਦੇ ਉਹ ਖੁੱਲਣਗੇ। ਲੋਕ ਇੰਨੀਆਂ ਮਤਲਬ ਜ਼ਿਆਦਾ ਜਦੋਂ ਗੱਡੀ ਖਰੀਦਦੇ ਨੇ, ਸੇਫਟੀ ਫੀਚਰਸ ਨੂੰ ਦੇਖ ਕੇ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਖਰੀਦਦੇ ਨੇ, ਉਦੋਂ ਸਪੈਸ਼ਲੀ ਪੁੱਛਦੇ ਨੇ ਉਹ ਵੀ ਇਹਦੇ ਵਿੱਚ ਕੀ ਕੀ ਸੇਫਟੀ ਫੀਚਰਸ ਨੇ। ਪਰ ਸਭ ਤੋਂ ਜਿਹੜਾ ਬੇਸਿਕ ਸੇਫਟੀ ਫੀਚਰ ਹੈ ਉਹ ਸੇਫਟੀ ਬੈਲਟ ਹੈ। ਜੇ ਸੇਫਟੀ ਬੈਲਟ ਉਹ ਅਦਰਵਾਈਜ਼ ਯੂਜ਼ ਨਹੀਂ ਕਰਦੇ, ਫਿਰ ਉਹ ਜਿਹੜੀਆਂ ਬਾਕੀ ਸੇਫਟੀਜ਼ ਨੇ, ਏਅਰ ਬੈਗਸ ਵਗੈਰਾ ਨੇ, ਉਹਨਾਂ ਦੀ ਕੋਈ ਸਿਗਨੀਫੀਕੈਂਸ ਨਹੀਂ, ਕੋਈ ਇੰਪੋਰਟੈਂਸ ਨਹੀਂ, ਕਿਉਂਕਿ ਉਹ ਸੇਫਟੀ ਬੈਲਟ ਦੇ ਨਾਲ ਹੀ ਐਕਟੀਵੇਟ ਹੁੰਦੀਆਂ ਨੇ। ਇਸ ਕਰਕੇ ਇਹੀ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਸਾਡੇ ਨਾਲ ਰੂਟਸ ਇੰਡੀਆ ਕੰਪਨੀ ਦੇ ਸੁਮਿਤ ਜੀ ਨੇ, ਇਹ ਸਾਰਾ ਸਮਾਨ ਇਹ free free of cost provide ਕਰ ਰਹੇ ਨੇ। ਮੇਰੇ ਨਾਲ ਟ੍ਰੈਫਿਕ ਦੇ ਇੰਚਾਰਜ ਨੇ ਸਾਡੇ ਡਿਸਟ੍ਰਿਕਟ ਦੇ ਸੁਰੇਸ਼ ਕੁਮਾਰ ਜੀ ਨੇ, ਏਟੀਓ ਸਾਹਿਬ ਨੇ, ਬਾਕੀ ਸਾਡਾ ਸਟਾਫ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਰੂਟਸ ਇੰਡੀਆ ਦੇ ਸੁਮਿਤ ਜੀ ਦਾ ਧੰਨ- ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕਰਵਾਇਆ, ਤੇ ਬਾਕੀ ਪਬਲਿਕ ਦਾ ਵੀ ਧੰਨਵਾਦ ਕਰਦਾ, ਸਾਨੂੰ ਇਸ ਕੈਂਪ ਦੇ ਵਿੱਚ ਸਹਿਯੋਗ ਦੇ ਰਹੇ ਨੇ। ਜੋ ਅਸੀਂ ਗੱਲਾਂ ਉਹਨਾਂ ਨੂੰ ਦੱਸ ਰਹੇ ਹਾਂ ਜਾਂ ਹੈਲਮਟ ਵਗੈਰਾ ਦੀ ਇੰਪੋਰਟੈਂਸ ਬਾਰੇ ਦੱਸ ਰਹੇ ਹਾਂ, ਇਸ ਚੀਜ਼ ਨੂੰ ਬੜਾ ਪੋਜ਼ਿਟਿਵਲੀ ਲੈ ਰਹੇ ਨੇ। Thank you.
ਇਹੀ ਅਪੀਲ ਹੈ ਆਪਣਾ, ਕਿਉਂਕਿ ਰੋਡ ਸੇਫਟੀ ਮੰਥ ਤਾਂ ਚਲੋ ਅਸੀਂ ਇੱਕ ਸਪੈਸ਼ਲੀ ਜਿਹੜਾ ਅਵੇਅਰਨੈਸ ਐਕਟੀਵਿਟੀਜ਼ ਨੇ ਉਹ ਕਰਵਾ ਰਹੇ ਹਾਂ। ਜਿਸ ਤਰ੍ਹਾਂ ਸਕੂਲ ਬੱਸਿਸ ਹੁੰਦੀਆਂ ਨੇ, ਅਸੀਂ ਪ੍ਰਿੰਸੀਪਲਸ ਦੀ ਮੀਟਿੰਗ ਵੀ, ਮਤਲਬ ਜਿਹੜੇ ਟਰਾਂਸਪੋਰਟ ਦੇ ਇੰਚਾਰਜਸ ਹੁੰਦੇ ਨੇ ਡਿਫਰੈਂਟ ਸਕੂਲਸ ਦੇ, ਉਹਨਾਂ ਦੀ ਮੀਟਿੰਗ ਬੁਲਾ ਕੇ ਉਹਨਾਂ ਨੂੰ ਜਿਹੜੀ ਸੇਫ ਵਾਹਨ ਸਕੂਲ ਪਾਲਿਸੀ ਹੈ, ਜਿਹੜੀਆਂ ਉਹਨਾਂ ਦੀਆਂ ਸਕੂਲ ਬੱਸਿਸ ਨੇ, ਉਹਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਤਾਂ ਜੋ ਬੱਚੇ ਜਿਹੜੇ ਉਹਦੇ ਵਿੱਚ ਉਹਨਾਂ ਨੂੰ ਟਰਾਂਸਪੋਰਟ ਕਰਦੇ ਨੇ ਸਕੂਲ ਸਟੂਡੈਂਟਸ ਨੂੰ, ਉਹ ਮਤਲਬ ਸੇਫਟੀ ਦੇ ਨਾਲ ਆਪਣਾ ਸਕੂਲ ਦੇ ਵਿੱਚ ਆ ਜਾ ਸਕਣ। ਇਸ ਤਰ੍ਹਾਂ ਦੇ ਅਸੀਂ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਇਹ ਸਾਰਿਆਂ ਨੂੰ ਇਹੀ ਅਪੀਲ ਹੈ, ਕਿਉਂਕਿ ਇਹ ਇਕੱਲਾ ਇੱਕ ਮਹੀਨੇ ਵਾਸਤੇ ਨਹੀਂ ਹੈਗਾ ਜਾਂ ਧੁੰਦ ਦੇ ਦਿਨਾਂ ਵਾਸਤੇ ਨਹੀਂ ਹੈਗਾ, ਕਿਉਂਕਿ ਰਾਤ ਨੂੰ ਵੀ ਦਿਨ ਦਿਨੇ ਵੇਲੇ ਵੀ ਆਪਾਂ ਜੇ ਪ੍ਰੋਪਰ ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰਾਂਗੇ ਤਾਂ ਹੀ ਐਕਸੀਡੈਂਟਸ ਤੋਂ ਬਚਾਂਗੇ, ਤੇ ਜਦੋਂ ਐਕਸੀਡੈਂਟ ਹੋ ਜਾਂਦਾ ਫਿਰ ਆਪਾਂ ਨੂੰ ਪਤਾ ਲੱਗਦਾ ਕਿੰਨੀ ਜ਼ਿਆਦਾ ਪ੍ਰੋਬਲਮ ਬੰਦਾ ਝੇਲਦਾ। ਇਸ ਕਰਕੇ ਇਹੀ।